ਜੈ ਭੀਮ! ਰਵਿਦਾਸ ਸ਼ਕਤੀ ਰਵਿਦਾਸ ਸ਼ਕਤੀ ਜੈ ਭੀਮ!
ਅਮਰ ਰਹੇ! ਅਮਰ ਰਹੇ!
ਰਵਿਦਾਸ ਸ਼ਕਤੀ ਰਵਿਦਾਸ ਸ਼ਕਤੀ ਜੈ ਗੁਰਦੇਵ!
ਅਮਰ ਰਹੇ! ਅਮਰ ਰਹੇ! ਧੰਨ ਗੁਰਦੇਵ!
ਜੈ ਗੁਰਦੇਵ!
ਧੰਨ ਗੁਰਦੇਵ!
ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੇ, ਸ੍ਰੀ ਗੁਰੂ ਰਵਿਦਾਸ ਮਹਾਰਾਜ ਗੁਰੂ ਘਰ ਜਿਹੜਾ ਅੱਜ ਪਿੰਡ ਭਰੋ ਮਜਾਰਾ ਵਿੱਚ ਜਿਹੜੇ ਪਹੁੰਚੇ ਸੀ, ਜਿੱਥੇ ਸਾਡੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸਾਡੀ ਦੇ ਪੰਜਾਬ ਪ੍ਰਧਾਨ 108 ਸੰਤ ਕੁਲਵੰਤ ਰਾਮ ਜੀ, ਉਹਨਾਂ ਦੇ ਪਿੰਡ ਦੇ ਡੇਰੇ ਦੇ ਨਾਲ ਹੀ ਜਿਹੜਾ ਗੁਰੂ ਘਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਬੇਗਮਪੁਰਾ ਗੁਰੂ ਘਰ ਜਿਹੜਾ ਬਣਿਆ ਆ, ਜੋ ਅਜੇ ਬਣ ਰਿਹਾ। ਸੋ ਬਹੁਤ ਵਧੀਆ ਬਿਲਡਿੰਗ ਜਿਹੜੀ ਹੈ ਉਹ ਉਸਾਰੀ ਆ, ਉੱਪਰ ਵੀ ਇਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਕੀਤਾ, ਜਗ੍ਹਾ ਬਣਾਈ ਆ। ਪਰ ਇਹਦਾ ਜਿਹੜਾ ਬਹੁਤ ਸਾਲਾਂ ਤੋਂ ਜਿਹੜਾ ਰਸਤਾ ਜਾਂਦਾ ਸੀਗਾ, ਜਿਹੜਾ 21 ਫੁੱਟ ਰਸਤਾ ਆ, ਉਹ ਪਿੱਛੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਸਟੈਚੂ ਲੱਗਾ, ਉਸ ਤੋਂ ਜਿਹੜਾ ਗੁਰੂ ਘਰ ਨੂੰ ਰਸਤਾ ਹੁੰਦਾ ਹੈ। ਇੱਕ ਰਸਤਾ ਹੈ ਗਲੀ 'ਚ, ਜਿੱਥੇ ਸਾਡੇ ਸਮਾਜ ਦੇ ਘਰ ਵੀ ਹਨ, ਉੱਥੇ ਛੋਟੇ ਛੋਟੇ ਬੱਚੇ ਜਦੋਂ ਖੇਡਦੇ ਜਾਂ ਗਲੀ 'ਚੋਂ ਬਾਹਰ ਨਿਕਲਦੇ, ਆਪਾਂ ਗੱਡੀਆਂ ਨੂੰ ਅੰਦਰ ਜਿਹੜਾ ਲਿਜਾਣਾ ਬੜਾ ਔਖਾ ਹੈ। ਸੋ ਇਸ ਰਸਤੇ ਦੇ ਉੱਪਰ ਜਿਹੜਾ ਸਮਾਜ ਨੇ ਵੀ ਚਾਹਿਆ ਸੀ ਵੀ ਸਾਡੇ ਗੁਰੂ ਘਰ ਜਦੋਂ ਬਣ ਜਾਣਾ, ਇੱਥੇ ਸਮਾਗਮ ਹੋਣਾ, ਤੇ ਇਹ ਰਸਤਾ ਜਿਹੜਾ ਸਾਨੂੰ ਜਿਹੜਾ ਆ ਉਹ ਦਿੱਤਾ ਜਾਵੇ। ਇਹਨਾਂ ਨੇ ਵੱਟੇ ਵੀ ਜਦੋਂ ਪਾਏ ਸੀਗੇ ਤੇ ਚਲੋ ਚਾਹਿਆ ਵੀ ਇੱਥੇ ਵਧੀਆ ਤਰੀਕੇ ਦੇ ਨਾਲ ਜਿਹੜਾ ਉਸਾਰੀ ਜਿਹੜੀ ਸੜਕ ਦੀ ਉਹ ਕਰ ਸਕੀਏ, ਪਰ ਕੁਝ ਵਿਅਕਤੀਆਂ ਨੇ, ਪਿੰਡ ਦਿਆਂ ਨੇ, ਸ਼ਰਾਰਤੀ ਅੰਸਰਾਂ ਨੇ ਜਦੋਂ ਉਹਨਾਂ ਦੇ ਉੱਪਰ ਸਟੇ ਲੈ ਲਈ, ਸਟੇ ਲੈਣ ਤੋਂ ਬਾਅਦ ਸਾਡੇ ਪਿੰਡ ਦੇ ਆਗੂਆਂ ਨੇ ਵੀ ਸਟੇ ਲਈ। ਉਸ ਤੋਂ ਬਾਅਦ ਇਹ ਜਿਹੜਾ ਇੱਥੇ ਟਰੈਕਟਰਾਂ ਦੇ ਨਾਲ ਜਿਹੜਾ ਸ਼ਰੇਆਮ ਜਿਹੜਾ ਉਹਨਾਂ ਨੇ ਇਹ ਰਸਤਾ ਸਾਰਾ ਹੀ ਜਿਹੜਾ ਪੁੱਟ ਕੇ ਉਹਨੂੰ ਜਿਹੜਾ ਵਾਹ ਦਿੱਤਾ, ਖੇਤ ਹੀ ਪੂਰਾ ਵਾਹ ਦਿੱਤਾ। ਅੱਜ ਜਿਹੜੀ ਆ ਇੱਥੇ SHO ਸਾਹਿਬ, SSP ਸਾਹਿਬ, SP headquarter ਸਾਹਿਬ ਤੇ DIG ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਵੀ ਇੱਥੇ ਜੋ ਵੀ ਹੋਇਆ, ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਆਪ ਹੀ ਸਟੇ ਲੈਂਦੇ ਆ, ਆਪ ਹੀ ਸਟੇ ਦੀ ਉਲੰਘਣਾ ਕਰਦੇ ਆ। ਸੋ ਉਹਨਾਂ ਦੇ ਉੱਪਰ ਕਹਿੰਦੇ ਰਪਟ ਜਿਹੜੀ ਆ ਅਸੀਂ ਪਾ ਦਿੰਦੇ ਆ। ਤੇ ਜਿਹੜੇ ਟਰੈਕਟਰ ਆ, ਸਾਡੀ ਮੰਗ ਸੀ ਵੀ ਜਿਹੜੇ ਟਰੈਕਟਰ ਜਿਨ੍ਹਾਂ ਨੇ ਵਾਹੇ ਆ, ਉਹ ਟਰੈਕਟਰ ਥਾਣੇ 'ਚ ਖੜ੍ਹੇ ਕੀਤੇ ਜਾਣ ਤੇ ਉਹ ਬੰਦਿਆਂ ਦੀ ਗ੍ਰਿਫਤਾਰੀ ਕੀਤੀ ਪਾਈ ਜਾਵੇ। ਅਤੇ ਜਿਹੜਾ ਰਸਤਾ ਆ, ਕਿਉਂਕਿ ਇਹ ਰਸਤਾ ਹੁਣ ਰਸਤਾ ਨਹੀਂ ਰਿਹਾ, ਇਹ ਸਾਡੇ ਗੁਰੂ ਘਰ ਨੂੰ ਜਾਂਦਾ ਰਸਤਾ, ਕਿਉਂਕਿ ਜਦੋਂ ਆਪਾਂ ਉਹ ਰਸਤਾ ਵਾਹੁਣਾ ਤੇ ਉਹ ਸਿੱਧਾ ਸਿੱਧਾ ਅਟੈਕ ਜਿਹੜਾ ਰਵਿਦਾਸੀਆ ਸਮਾਜ ਦੇ ਉੱਪਰ ਇਹਨਾਂ ਨੇ ਜਿਹੜਾ ਕੀਤਾ ਆ, ਕਿਉਂਕਿ ਸਾਡਾ ਰਸਤਾ ਹੀ ਉਹ ਸੀਗਾ। ਇਹ ਸਾਡੀ ਆਸਥਾ ਨੂੰ ਜਿਹੜੀ ਠੇਸ ਪਹੁੰਚਾਈ ਹੈ ਰਸਤੇ ਦੀ। ਸੋ ਉਹਨਾਂ ਉੱਪਰ ਚਾਹੀਦਾ ਵੀ ਜਿਹੜੇ ਬੰਦੇ ਹੈਗੇ ਉਹਨਾਂ ਦੇ ਉੱਪਰ SC ST act ਦਾ ਪਰਚਾ ਜਿਹੜਾ ਆ ਉਹ ਦਰਜ ਕੀਤਾ ਜਾਵੇ। ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਥੀ ਵੀ, ਸਾਡੇ ਪਿੰਡ ਦੇ ਪੂਰੀ ਪੰਚਾਇਤ, ਸਰਪੰਚ ਸਾਹਿਬ ਵੀ, ਸੋ ਇਹਨਾਂ ਦੀ ਪੂਰੀ ਪੰਚਾਇਤ ਸਾਡੇ ਨਾਲ ਆ। ਇਹਨਾਂ ਨੇ ਵੀ ਇਹੀ ਚਾਹਿਆ ਸੀ ਵੀ ਸਾਡੇ ਗੁਰੂ ਘਰ ਨੂੰ ਰਸਤਾ ਹੋਣਾ ਚਾਹੀਦਾ। ਪਰ ਗੱਲ ਇਹ ਆ ਵੀ ਹਮੇਸ਼ਾ ਹੀ ਸਮਾਜ ਨੇ, ਰਵਿਦਾਸੀਆ ਸਮਾਜ ਨੇ, ਵਾਲਮੀਕੀ ਸਮਾਜ ਨੇ, ਹਰ ਇੱਕ 39 ਕਾਸਟਾਂ ਨੇ ਹਮੇਸ਼ਾ ਹੀ ਸੰਵਿਧਾਨ ਨੂੰ ਮੰਨਿਆ ਤੇ ਕਾਨੂੰਨ ਕਦੀ ਹੱਥ ਲੈਣ 'ਚ ਕੋਸ਼ਿਸ਼ ਨਹੀਂ ਕੀਤੀ। ਪਰ ਇਹ ਲੋਕ ਜਦੋਂ ਕਾਨੂੰਨ ਆਪ ਕਾਨੂੰਨ ਦੀਆਂ ਧੱਜੀਆਂ ਉਡਾਉਂਦੀਆਂ ਤੇ ਫਿਰ ਸਾਡਾ ਸਮਾਜ ਨੂੰ ਵੀ ਚਾਹੀਦਾ ਵੀ ਜੇ ਉਹ ਇਹ ਕਰ ਸਕਦੇ ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਜੇ ਉਹਨਾਂ ਨੇ ਕੀਤਾ ਤੇ ਸਾਡਾ ਫਰਜ਼ ਬਣਦਾ ਵੀ ਇਹਨਾਂ ਨੂੰ ਸਮਾਜ ਨੂੰ ਜਿਹੜਾ 21 ਫੁੱਟ ਰਸਤਾ ਆ ਉਹ ਅਸੀਂ ਦਵਾ ਕੇ ਰਵਾਂਗੇ, ਜੋ ਮਰਜ਼ੀ ਹੋ ਜਾਵੇ। ਅਸੀਂ ਪ੍ਰਸ਼ਾਸਨ ਨੂੰ ਵੀ 24 ਘੰਟੇ ਦਾ ਸਮਾਂ ਦਿੰਦੇ ਆ ਵੀ ਸਾਨੂੰ 21 ਫੁੱਟ ਦਾ ਰਸਤਾ ਦਿੱਤਾ ਜਾਵੇ ਅਤੇ ਉਹਨਾਂ ਦੇ ਉੱਪਰ ਐਸਸੀ ਦਾ ਪਰਚਾ ਤੇ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਉਹ ਪਾਈ ਜਾਵੇ। ਜੇਕਰ ਨਹੀਂ ਪਾਈ ਜਾਂਦੀ ਤਾਂ 24 ਘੰਟੇ ਤੋਂ ਬਾਅਦ ਜਿਹੜਾ ਅੱਜ ਦੁਸਹਿਰੇ ਕਰਕੇ, ਅੱਜ ਜਿਹੜਾ ਹੋਰ ਧਾਰਮਿਕ ਪ੍ਰੋਗਰਾਮਾਂ ਕਰਕੇ ਸਾਰਿਆਂ ਨੇ ਕਿਹਾ ਸੀ, ਪੁਲਿਸ ਪ੍ਰਸ਼ਾਸਨ ਵੀ ਡਿਊਟੀ ਤੇ ਸੀ ਵੀ ਅੱਜ ਜਿਹੜਾ ਤੁਸੀਂ ਟੋਲ ਪਲਾਜ਼ੇ ਦਾ ਆਪਾਂ ਬੰਦ ਦਾ ਰੱਖਿਆ ਸੀਗਾ, ਉਹ ਕਹਿੰਦੇ ਅਸੀਂ ਕਾਰਵਾਈ ਸ਼ਾਮ ਤੱਕ ਕਰ ਦਿੰਦੇ, ਜੇਕਰ ਨਾ ਕੀਤੀ ਤੇ ਕੱਲ੍ਹ ਜਿਹੜਾ ਆ, ਕੱਲ੍ਹ ਅੱਜ ਸ਼ਾਮ ਨੂੰ ਤੁਹਾਨੂੰ ਸਮਾਂ ਜਿਹੜਾ ਦੱਸ ਦਿੱਤਾ ਜਾਊਗਾ ਕੀ ਟਾਈਮ ਆ। ਆਪਾਂ ਸਾਰੇ ਸਾਥੀਆਂ ਨੇ ਹੋਰਾਂ ਨੂੰ ਵੀ ਕਹਿੰਦਾ ਜਥੇਬੰਦੀਆਂ ਪੂਰੇ ਪੰਜਾਬ ਦੇ ਵਿੱਚੋਂ ਆਗੂ ਸਾਹਿਬਾਨ ਸੱਦਾਂਗੇ ਸਾਰਿਆਂ ਨੂੰ ਅਤੇ ਟੋਲ ਪਲਾਜ਼ਾ ਬਹਿਰਾਮ ਜਿਹੜਾ ਪੱਕੇ ਤੌਰ ਦੇ ਉੱਪਰ ਬੰਦ ਕੀਤਾ ਜਾਊਗਾ ਜਿੰਨੇ ਚਿਰ ਸਾਨੂੰ 21 ਫੁੱਟ ਦਾ ਰਸਤਾ ਅਤੇ ਇਹਨਾਂ ਦੀ ਗ੍ਰਿਫਤਾਰੀ ਅਤੇ ਐਸਸੀ ਦਾ ਪਰਚਾ, ਇਹਨਾਂ ਦੇ ਟਰੈਕਟਰ ਜਿਹੜੇ ਥਾਣੇ 'ਚ ਨਹੀਂ ਜਮ੍ਹਾਂ ਹੁੰਦੇ। ਮੈਂ ਇੰਨੀ ਬੇਨਤੀ ਕਰਦਾ ਸਾਰਿਆਂ ਨੂੰ, ਜੈ ਗੁਰਦੇਵ, ਜੈ ਭੀਮ, ਜੈ ਭਾਰਤ।